ਹੁਣ ਮਾਂ ਨੂੰ ਕਿਵੇਂ ਕਹਾਂ ਮੈਂ ਵੀ ਉਹਨੇ ਤਾਂ ਕੁੰਡੀ ਨਹੀਂ ਖੋਲਿਆ, ਅੰਦਰ ਹੀ ਨਹੀਂ ਵੜਨ ਦਿੱਤਾ ਮੈਨੂੰ। ਜੇ ਮਾਂ ਨੂੰ ਕਹਿਣਾ, ਉਲਟਾ ਮੈਨੂੰ ਕਹੂਗੀ, ਹਾਂ ਹਾਂ ਤੈਂ ਚਮਲਾਈ ਸੀ। ਹੁਣ ਕਰਾਂ ਕੀ? ਹੁਣ ਬਾਹਰੇ ਸੜਕ ਤੇ ਥੋੜੀ ਪੈ ਸਕਦਾ ਮੈਂ, ਪਾਉਂਗਾ ਤਾਂ ਅੰਦਰ ਹੀ ਨਾ। ਚਲ ਦੇਖਦਾ। ਮਾਂ,
ਨਾ ਕੀ ਗੱਲ ਹੈ?
ਮੈਂ ਸੋਚਦਾ ਸੀ ਮਾਂ, ਮੈਂ ਤੁਹਾਡੇ ਕੋਲ ਹੀ ਪੈ ਜਾਣਾ।
ਕਿਉਂ, ਰੰਨ ਤੇਰੀ ਨੇ ਦਰਵਾਜ਼ਾ ਨਹੀਂ ਖੋਲਿਆ? ਉਹਦੇ ਕੋਲ ਜਾ ਕੇ ਸੌਂ, ਸਾਡੇ ਕੋਲ ਕੀ ਰੱਖਿਆ ਆ? ਉਦੋਂ ਤਾਂ ਬੜੀ ਉਹਦੀ ਮੇਰ ਕਰਦਾ ਸੀ।
ਮਾਂ, ਮੈਂ ਤੇਰੇ ਸਾਹਮਣੇ ਕਿੰਨਾ ਬੋਲਿਆ ਤਾਂ ਹੈਗਾ ਉਹਨੂੰ, ਹੁਣ ਮੈਂ ਕਿਹੜਾ ਚੁੱਪ ਕਰ ਖੜਾ ਰਿਹਾ।
ਬੋਲਣ ਨਾਲ ਕੁਛ ਨਹੀਂ ਹੁੰਦਾ, ਇਦਾਂ ਦੀਆਂ ਦੇ ਜੁੱਤੀ ਸੌਹੀ ਰੱਖਣੀ ਚਾਹੀਦੀ ਹੈ। ਮਾਰ ਮਾਰ ਜੁੱਤੀਆਂ ਨਾ ਢੁੰਡਰ ਸਿੱਧਾ ਕਰ ਦੇਵੇ। ਤੇ ਤੂੰ ਮੈਂ ਮਾਂ ਉਹਨੂੰ ਬੋਲਿਆ ਸੀ ਨਾ, ਬੋਲਣ ਨਾਲ ਕੀ ਹੁੰਦਾ? ਬੋਲ।
ਮੈਂ ਤੈਨੂੰ ਕਿਹਾ ਤਾਂ ਹੈਗਾ ਮਾਂ, ਮੈਨੂੰ ਫੜ ਕੇ ਨਾ ਗੁਦਨੀ ਤੋਂ ਤੜਕੀ ਬਾਹਰ ਕੱਢੂੰਗਾ।
ਹੂੰ
ਜਿਹੜਾ ਤੈਨੂੰ ਧੱਕਾ ਮਾਰ ਕੇ ਗਈ ਹੈ ਨਾ, ਇੱਥੇ ਚੋਰ ਰਿਹਾ ਮੇਰੇ ਉਹ, ਮੈਂ ਨਹੀਂ ਜਰ ਸਕਦਾ ਇਹ ਜੀ ਗੱਲ।
ਬਾਵੇ, ਇਹ ਸਭ ਕਹਿਣ ਦੀਆਂ ਗੱਲਾਂ ਆ ਪੁੱਤ। ਤੈਨੂੰ ਮੈਂ ਨਾ ਹੱਥਾਂ ਨਾਲ ਪਾਲਿਆ, ਤੇਰਾ ਗੂੰ ਮੂੰਹ ਚੱਕਿਆ, ਤੇ ਤੂੰ ਤੂੰ ਆਪਣੀ ਤੀਵੀਂ ਤੋਂ ਮੇਰੇ ਛਿੱਤਰ ਵਜਵਾਉਣਾ।
ਉਹ ਇਸੇ ਗੱਲ ਦਾ ਦੁੱਖ ਆ ਮਾਂ, ਜਿਹੜਾ ਅੱਜ ਬੋਲ ਗਈ ਨਾ ਤੈਨੂੰ ਉਹ, ਮਨ ਤਾਂ ਅੱਜ ਨੀਂਦ ਵੀ ਨਹੀਂ ਆਉਣੀ ਹੈਗੀ।
ਉਹ ਅੱਜ ਹੀ ਨਹੀਂ ਬੋਲੀ, ਬੋਲਦੀ ਤਾਂ ਪਹਿਲਾਂ ਤੋਂ ਬਹੁਤ ਕੁਛ ਹੈ, ਪਰ ਤੇਰੇ ਵਿੱਚ ਇੰਨੀ ਗਰਸ ਹੈ ਨਹੀਂ ਵੀ ਉਹਨੂੰ ਮਾਰ ਕੇ ਜੁੱਤੀਆਂ ਬਾਹਰ ਕੱਢ ਸਕੇ।
ਕੋਈ ਨਾ ਮਾਂ, ਹੁਣ ਨਹੀਂ ਬੋਲ ਸਕਦੀ, ਹੁਣ ਤਾਂ ਉਹਦਾ ਜਲੂਸ ਕੱਢੂ ਚੰਗੀ ਤਰ੍ਹਾਂ। ਉਹਦੀ ਮਾਂ ਕੋਲ ਨਾ ਉਹਨੂੰ ਛੱਡ ਕੇ ਆਉਂਗਾ, ਮੈਂ ਕਹੂੰਗਾ ਰਹਿ ਹੁਣ ਇਹਦੇ ਕੋਲੇ, ਕਰੀ ਚਲੋ ਗੱਲਾਂ ਇਹਨੇ ਕਰਨੀਆਂ ਤੁਸੀਂ।
ਅੱਛਾ, ਜਲੂਸ ਤਾਂ ਜਿਹੜਾ ਉਹਨੇ ਸਾਡਾ ਕੱਢਿਆ ਨਾ, ਉਹ ਦੇਖ, ਉਹਦਾ ਜਲੂਸ ਤਾਂ ਜਦੋਂ ਨਿਕਲੂਗਾ ਨਿਕਲੂਗਾ, ਸਾਡਾ ਤਾਂ ਕੱਢ ਦਿੱਤਾ ਨਾ ਮਾਮਾ ਧੀਆਂ ਦਾ ਜਲੂਸ। ਮੇਰੀ ਧੀ ਆਈ ਨੂੰ ਉਹ ਨਹੀਂ ਝੱਲਦੀ।
ਹੁਣ ਮੈਨੂੰ ਪਤਾ ਮਾਂ ਚੱਲਦੀ ਨਹੀਂਗੀ, ਤਾਂ ਹੀ ਤਾਂ ਫੈਸਲਾ ਲਿਆ ਮੈਂ ਵੀ ਇਹਨੂੰ ਇੱਥੇ ਹੁਣ ਰਹਿਣ ਨਹੀਂ ਦੇਣਾ, ਕੱਢੂੰਗਾ ਧੱਕੇ ਮਾਰ ਮਾਰ ਘਰੋਂ ਬਾਹਰ ਨੂੰ, ਚਾਂਬਲੀ ਫਿਰਦੀ ਆ ਜਿਹੜੀ ਉਹ। ਪਰ ਮਾਂ ਹੁਣ ਮੈਂ ਪਵਾਂ ਕਿੱਥੇ? ਇੱਥੇ ਹੀ ਪਊਂਗਾ ਨਾ, ਨਾਲੇ ਮੈਨੂੰ ਨੀਂਦ ਕਿਵੇਂ ਆਊਗੀ ਬਾਹਰ?
ਜਿਹਦੇ ਕੋਲ ਪਹਿਲਾਂ ਨੀਂਦ ਆਉਂਦੀ ਹੈ ਨਾ, ਉਹਦੇ ਕੋਲ ਵਗ ਜਾ। ਆਹ ਦੇ ਰੱਬ ਦਾ ਵਾਸਤਾ, ਸਾਨੂੰ ਮਾਮਾ ਧੀਆਂ ਨੂੰ ਸੌਣ ਦੇ, ਸਾਨੂੰ ਨਾ ਪਰੇਸ਼ਾਨ ਕਰ। ਆ ਦੇਖ ਲੈ, ਸੌਂ ਜਾ ਆਪਣੀ ਰੰਨ ਕੋਲ। ਨਾਲੇ ਦੇਖ ਲੈ, ਕੀ ਪਤਾ ਕਿਹਨੂੰ ਫੋਨ ਕਰਦੀ ਆ ਕਿਹਨੂੰ ਨਹੀਂ।
ਮਾਂ ਨੇ ਤਾਂ ਸਾਰੀ ਗੱਲ ਹੀ ਨਿਬੇੜਤੀ, ਅੱਗੇ ਜਿੱਥੇ ਪੈਣਾ ਪਏ। ਇੱਧਰੋਂ ਇਹ ਦਰਵਾਜ਼ਾ ਬੰਦ ਕਰਕੇ ਪੈ ਗਈ, ਉਧਰੋਂ ਉਹਨੇ ਨਹੀਂ ਖੋਲਣਾ ਜੇ ਉਹਦੇ ਕੋਲ ਗਿਆ। ਹੁਣ ਤਾਂ ਬਸ ਇੱਕ ਹੀ ਸਹਾਰਾ, ਬਾਲੇ ਬਾਈ ਕੋਲ ਜਾਣਾ ਪਊਗਾ, ਉਹੀ ਰਾਤ ਕਟਾਊਗਾ। ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਆ ਜਾਊਂਗਾ, ਨਹੀਂ ਫੇਰ ਮੈਂ ਖਰੀਆਂ ਖੁੱਟੀਆਂ ਸੁਣਾਊਗੀ ਹੂੰ, ਵੀ ਘਰੋਂ ਨਿਕਲ ਗਿਆ।
ਹਾਂ ਬਈ, ਹੁਣ ਦੱਸ ਗੱਲ ਕੀ ਹੋਈ ਆ?
ਕੀ ਦੱਸਾਂ ਬੱਲੇ ਬਾਈ ਯਾਰ, ਉਹ ਘਰੇ ਕਲੇਸ਼ ਪਿਆ ਪਿਆ ਯਾਰ। ਉਧਰ ਤਾਂ ਮਾਂ ਨੇ ਕਹਿਤਾ ਵੀ ਤੂੰ ਆਪਦੀ ਜਨਾਨੀ ਪਿੱਛੇ ਲੱਗਦਾ, ਉਧਰ ਜਨਾਨੀ ਕਹੀ ਜਾਂਦੀ ਆ ਤੂੰ ਆਪਦੀ ਮਾਂ ਪਿੱਛੇ ਲੱਗਦਾ। ਮੇਰੇ ਨਾਲ ਤਾਂ ਬਾਈ ਧੋਬੀ ਇਹਦੇ ਕੁੱਤੇ ਵਾਲੀ ਹੋਈ ਪਈ ਆ, ਨਾ ਘਰ ਦਾ ਨਾ ਘਾਟ ਦਾ, ਨਾ ਉਹ ਪਾਸੇ ਦਾ ਨਾ ਉਹ ਪਾਸੇ ਦਾ।
ਬਈ ਕਰ ਕਰ ਇਹੀ ਆ। ਮੈਂ ਵਿਆਹ ਕਿਉਂ ਨਹੀਂ ਕਰਾਇਆ? ਤਾਂ ਹੀ ਨਹੀਂ ਕਰਾਇਆ, ਮੈਂ ਲੋਕਾਂ ਦਾ ਨਹੀਂ ਦੇਖਿਆ, ਮੇਰਾ ਕੁੱਤ ਕਲੇਸ਼ ਹੀ ਆ। ਫਿਰ ਹੁਣ ਹੱਲ ਕੀ ਹੈ ਇਹਦਾ?
ਓਏ ਬਾਈ ਹੱਲ ਤਾਂ ਕੀ ਹੈ, ਆ ਹੁਣ ਵੀ ਜੱਫਾ ਲਾ ਕੇ ਹਟਿਆ ਸਾਡੇ ਸਾਰੇ ਟੱਬਰ ਦਾ ਯਾਰ। ਉਧਰੋਂ ਭੈਣ ਆਈ ਹੋਈ ਹੈ, ਉਹ ਭੈਣ ਦੇ ਨਾਲ ਕਾਂਟੇ ਕੂੰਟੇ ਚੱਕੀ ਗਏ ਸੀਗੇ,
ਅੱਛਾ,
ਉਹ ਲੱਭ ਕੇ ਗਾਹਾਂ ਉਹਦੀ ਅਲਮਾਰੀ ਚੋਂ। ਹੁਣ ਸਿੱਧੀ ਜਿਹੀ ਗੱਲ ਆ, ਸ਼ੱਕ ਤਾਂ ਫਿਰ ਜਾਊਗੀ ਨਾ ਜਦੋਂ ਅਲਮਾਰੀ ਚੋਂ ਉਹਦੀ ਚੋਂ ਲੱਭੇ ਨੇ।
ਤੇਰੀ ਭੈਣ ਦੇ ਕਾਂਟੇ ਤੇਰੀ ਘਰ ਵਾਲੀ ਦੀ ਅਲਮਾਰੀ ਚ ਲੱਭੇ?
ਹਾਂ,
ਹਾਂ ਵੀ ਗੱਲ ਤਾਂ ਸ਼ੱਕ ਵਾਲੀ ਹੈਗੀ ਆ ਖਰੇ।
ਫਿਰ ਉਹੀ ਗੱਲ ਆ, ਹੁਣ ਮਾਂ ਕਹਿੰਦੀ ਵੀ ਉਹਨੇ ਚੱਕੇ ਨੇ, ਹਾਲਾਂਕਿ ਲੱਗਦਾ ਤਾਂ ਮੈਨੂੰ ਵੀ ਚੱਕੇ ਹੋਣਗੇ, ਕਿਉਂਕਿ ਬਾਈ ਦੋ ਦਿਨ ਪਹਿਲਾਂ ਮੇਰੇ ਨਾਲ ਗੱਲ ਕਰਕੇ ਅੜੀ ਹਜੇ ਉਹ ਵੀ ਮੈਨੂੰ ਕਾਂਟੇ ਦਬਾ ਮੇਰੇ ਕੰਨ ਸੁਣਨੇ ਨੇ, ਉਸੇ ਦਿਨ ਹੀ ਕੁਦਰਤੀ ਕਾਂਟੇ ਚੱਕੇ ਗਏ। ਹੁਣ ਇਹ ਚੀਜ਼ ਦਾ ਘਰੇ ਕਲੇਸ਼ ਪਿਆ ਪਿਆ, ਹੁਣ ਵੀ ਜੱਫਾ ਲਾ ਕੇ ਹਟਿਆ। ਮਾਂ ਤਾਂ ਕਹਿੰਦੀ ਜਾ ਆਪਦੀ ਜਨਾਨੀ ਮਗਰ ਲੱਗਦਾ, ਉਹਦੇ ਲਈ ਕਮਰੇ 'ਚ ਜਾ, ਜਦੋਂ ਉਹਦੇ ਲਈ ਗਿਆ ਉਹ ਗਾਹਾਂ ਕੁੰਡੇ ਨਹੀਂ ਖੋਲ ਰਹੀ।
ਬੜਾ ਵਾਧਾ ਵਧਿਆ ਵੀ ਤੁਹਾਡਾ ਤਾਂ।
ਓਏ ਉਹੀ ਤਾਂ ਗੱਲ ਆ ਬਾਈ, ਹੁਣ ਮੈਂ ਦੱਸ ਕਿੱਥੇ ਪੈਂਦਾ। ਤਾਂ ਸੋਚਿਆ ਬਾਈ ਮੈਂ ਵੀ ਬਾਲੇ ਬਾਈ ਕੋਲ ਜਾਵਾਂ, ਉਹਦੇ ਕੋਲ ਹੀ ਰਾਤ ਕੱਟੂੰਗਾ।
ਚਲ ਇਹ ਤਾਂ ਵਧੀਆ ਕਰਿਆ,
ਹੋਰ ਕਰਦਾ ਵੀ ਕੀ ਬਾਈ,
ਪਰ ਘਰਾਂ ਦਾ ਜਾਣਾ ਹੀ ਪਊਗਾ, ਘਰਾਂ ਜਾਵੇ ਨਾ ਤਾਂ ਸਰਦਾ ਨਹੀਂ। ਕਿੰਨਾ ਚਿਰ ਬਾਹਰ ਰਹੇਗਾ ਤੂੰ?
ਗੱਲ ਤਾਂ ਤੇਰੀ ਸਹੀ ਆ ਬਾਈ, ਕਿੰਨਾ ਟਾਈਮ ਬਾਹਰ ਰਹਿਣਾ। ਉਹ ਮੇਰੀ ਮਾਂ ਨੂੰ ਤਾਂ ਆਈ ਆ ਵੀ ਮੈਂ ਆਪਦੀ ਜਨਾਨੀ ਦੇ ਕੋਲ ਪਿਆ, ਤੇ ਉਹਨੂੰ ਆਇਆ ਵੀ ਉਹਦੀ ਮਾਂ ਕੋਲ ਪਿਆ। ਪਤਾ ਕਿਸੇ ਨੂੰ ਨਹੀਂ ਹੈਗਾ ਵੀ ਮੈਂ ਤੁਹਾਡੇ ਕੋਲ ਆਇਆ ਹੋਇਆ। ਮੈਨੂੰ ਤਾਂ ਐ ਵੀ ਅੱਜ ਦੀ ਰਾਤ ਕੱਟ ਲਾਂ ਮੈਂ, ਤੜਕੇ ਬਈ ਸੰਦੇਹਾ ਚਾਰ ਜਾਂ ਪੰਜ ਵਜੇ ਮੈਂ ਨਿਕਲਣਾ ਪੁੱਤ ਤੇਰੇ ਕੋਲੋਂ।
ਕਿਉਂ ਇੰਨੀ ਸੱਜਰੇ ਕਾਹਤੋਂ?
ਪਰ ਜਾਊਂਗੀ ਬਾਈ, ਜੇ ਪਤਾ ਲੱਗ ਗਿਆ ਵੀ ਘਰੇ ਹੈ ਨਹੀਂ ਗਾ, ਰਾਤ ਬਾਹਰ ਕੱਟੀ ਐ, ਫਿਰ ਮੇਰੀ ਮਾਂ ਫੇਰ ਮੈਨੂੰ ਵੱਧ ਕੇ ਬੋਲੂਗੀ ਵੀ ਤੇਰੇ ਕਹਿਣੇ 'ਚ ਹੀ ਨਹੀਂ ਹੈਗੀ ਤੇਰੀ ਘਰ ਵਾਲੀ, ਉਹਨੇ ਆਪਦੇ ਕੋਲ ਵੀ ਨਹੀਂ ਪਾਇਆ ਹੈਗਾ। ਫਿਰ ਛੱਤਰ ਨੂੰ ਥੋਈ ਆ, ਹੋਰ ਕੀ ਆ।
ਬਾਈ ਇਹ ਸਾਰੀਆਂ ਬੁੜੀਆਂ 'ਚ ਬਿਮਾਰੀ ਹੁੰਦੀ ਹੈ। ਪਹਿਲਾਂ ਮੇਰੀ ਮਾਂ ਹੁੰਦੀ ਸੀ, ਮੇਰੀ ਦਾਦੀ ਦੇ ਨਾਲ ਲੜਦੀ ਹੁੰਦੀ ਸੀ, ਮੈਂ ਬੜਾ ਕੁੱਤ ਕਲੇਸ਼ ਦੇਖਿਆ। ਮੇਰਾ ਲਾਣੇਦਾਰ ਕਦੇ ਉੱਧਰ ਕਦੇ ਉੱਧਰ, ਨਾ ਉਹਦੀ ਕਹਿ ਸਕੇ ਨਾ ਉਹਦੀ ਕਹਿ ਸਕੇ। ਉਹ ਵਿਚਾਰੇ ਐਹੀਂ ਮਰ ਗਏ। ਬਸ ਪਹਿਲਾਂ ਦਾਦੀ ਨਾਲ ਕਲੇਸ਼ ਸੀ, ਫਿਰ ਬੁਢਾਪੇ 'ਚ ਉਹਨਾਂ ਦਾ ਆਪਣਾ ਸ਼ੁਰੂ ਹੋ ਗਿਆ। ਮੈਂ ਤਾਂ ਕਦੇ ਉਹ ਚੈਨ ਨਾਲ ਰਹਿੰਦੇ ਦੇਖੇ ਨਹੀਂ। ਮੈਂ ਤਾਂ ਜਦੇ ਕੰਨਾਂ ਨੂੰ ਹੱਥ ਲਾ ਲਏ ਤੇ ਬਈ ਇਕੱਲਾ ਰਹਿ ਲੂੰਗਾ, ਪਰ ਆਹ ਕਲੇਸ਼ 'ਚ ਨਹੀਂ ਫਸਣਾ ਹੈਗਾ।
ਬਾਈ ਬਹੁਤ ਵਧੀਆ ਰਿਹਾ, ਜੇ ਸੱਚ ਪੁੱਛੇ ਨਾ ਤੂੰ ਤਾਂ ਬਹੁਤ ਵਧੀਆ ਰਿਹਾ।
ਚੱਲ ਕੋਈ ਨਾ, ਦੁੱਧ ਪੀ ਤੂੰ, ਰੋਟੀ ਰੋਟੀ ਖਾ ਲਈ?
ਹਾਂ ਹਾਂ, ਰੋਟੀ ਤਾਂ ਖਾ ਲਈ ਸੀ ਬਾਈ।
ਯਕੀਨ ਆ? ਜੇ ਨਹੀਂ ਖਾਈ ਦੱਸ ਦੇ।
ਨਾ ਨਾ ਬਾਈ, ਉਹ ਨਾ ਨਾ ਬਾਈ, ਰੋਟੀ ਮੈਂ ਖਾ ਆਇਆ ਸੀਗਾ, ਰੋਟੀ ਤਾਂ ਖਾ ਲਈ ਸੀ।
ਚੱਲ ਮੰਜੇ ਵਿਛੇ ਪਏ ਨੇ, ਪੈ ਜਾ ਬਾਹਰ, ਪੱਖਾ ਲੱਗਿਆ ਹੋਇਆ ਹੈ।
ਪਰ ਮੈਨੂੰ ਬਾਈ ਮਾੜਾ ਜਿਹਾ ਸੁਨੇਹਾ ਠਾ ਦੀ ਹੈ।
ਠਾਲ ਦੂੰਗਾ, ਚਿੰਤਾ ਕਿਉਂ ਕਰਦਾ, ਤੈਨੂੰ ਸਿੱਖ ਬੋਲ ਦੇ ਨਾਲ ਠਾਲ ਦੂੰ। ਹੋਰ ਦੱਸ।
ਬਸ ਠੀਕ ਹੈ, ਚੰਗਾ ਹੈ।
ਹਾਂ ਠੀਕ ਆ, ਪੈ ਜਾ, ਮੈਂ ਆਇਆ। ਤੇ ਲੋਕ ਮਿਲ ਕੇ ਕਿਉਂ ਨਹੀਂ ਰਹਿੰਦੇ, ਸਮਝ ਨਹੀਂ ਲੱਗਦੀ ਮੈਨੂੰ। ਪੈਸੇ, ਗਹਿਣੇ, ਲੋਕਾਂ ਨੇ ਆਹੀ ਸਭ ਕੁਝ ਬਣਾ ਲਿਆ, ਪਰ ਰਿਸ਼ਤੇ ਦਾ ਕੋਈ ਮਾਇਨੇ ਨਹੀਂ ਰੱਖਦਾ। ਚੱਲ ਰੱਬਾ, ਜਿਵੇਂ ਤੂੰ ਚਲਾਵੇਂ, ਤੇਰੇ ਮੂਹਰੇ ਕਿਹੜਾ ਜ਼ੋਰ ਆ ਕਿਸੇ ਦਾ। ਗਿਆਰਾਂ ਵੱਜ ਗਏ।
ਰਾਤ ਲੈ ਦਰਵਾਜ਼ੇ ਨਹੀਂ ਖੋਲ੍ਹਿਆ ਉਹਨੇ ਮਹਾਰਾਣੀ ਨੇ। ਹੂੰ ਉਧਰੋਂ ਮੇਰੀ ਮਾਂ ਅੱਗੇ ਜਾ ਕੇ ਆਪਦੇ ਕਮਰੇ 'ਚ ਪੈ, ਸਾਡੇ ਕੋਲ ਕੀ ਕਰਨਾ ਆ। ਹੁਣ ਮਾਂ ਨੂੰ ਕੌਣ ਸਮਝਾਵੇ ਵੀ ਹੁਣ ਤਾਂ ਰਾਤ ਗੇਟ ਹੀ ਨਹੀਂ ਖੋਲ੍ਹਿਆ, ਹਾਰ ਕੇ ਇੱਥੇ ਸੋਫੇ ਵਾਲੇ ਕਮਰੇ 'ਚ ਜਾ ਕੇ ਪੈਣਾ ਪਿਆ ਮੈਨੂੰ। ਓਹੋ, ਇੱਥੇ ਪੈ ਕੇ ਨੀਂਦ ਵੀ ਚੱਜ ਨਾਲ ਨਹੀਂ ਆਈ। ਮਾੜੀ ਜਿਹੀ ਗੱਲ ਸੀ, ਕਲੇਸ਼ ਐਡਾ ਵੱਧ ਗਿਆ। ਐਂ ਤਾਂ ਨਹੀਂ ਕੰਮ ਹਿਸਾਬ 'ਚ ਆਉਣਾ ਇਹ, ਮੈਨੂੰ ਮਾੜਾ ਜਿਹਾ ਕੈੜਾ ਹੋਣਾ ਪਊਗਾ। ਐਂ ਤਾਂ ਇਹ ਜਨਾਨੀ ਸਿਰ 'ਚ ਮੇਰੇ ਖੱਡਾ ਕਰਨ ਲੱਗ ਜੂਗੀ। ਹੁਣ ਦੇਖਦਾ ਜਾ ਕੇ ਰੰਗ ਢੰਗ ਜੀ ਕੀ ਕਰਦੇ ਨੇ।
ਆ ਕੁੜੀ ਜਿਹੀ ਵੀ ਰਸੋਈ 'ਚ ਖੜਾਕਾ ਕਰੀ ਜਾਂਦੀ ਆ, ਆਈ ਨਹੀਂ ਹਜੇ ਤੱਕ, ਪਤਾ ਨਹੀਂ ਕੀ ਕਰੀ ਜਾਂਦੀ ਕੀ ਨਹੀਂ। ਲੈ ਆਈ ਗਈ।
ਹਾਂ ਮਾਂ, ਕੀ ਹੋ ਗਿਆ?
ਉਹ ਹੋਣਾ ਕੀ ਆ, ਇੰਨਾ ਟਾਈਮ ਹੋ ਗਿਆ, ਕੀ ਖੜਕਾ ਜਿਹਾ ਕਰੀ ਜਾਂਦੀ ਸੀ?
ਕਰਨਾ ਕੀ ਸੀ, ਗਾਂ ਇੰਨਾ ਪੈ ਰਿਹਾ ਸੀ ਰਸੋਈ 'ਚ, ਸਫਾਈ ਕਰਕੇ ਆਈ ਆ।
ਤੇ ਬਾਬਾ?
ਬਾਬਾ ਤਾਂ ਉਹ ਪਿਆ ਸੋਫੇ ਤੇ ਸੁੱਤਾ।
ਤੇ ਮਹਾਰਾਣੀ ਨੇ ਦਰਵਾਜ਼ਾ ਖੋਲਿਆ ਕਿ ਨਹੀਂ?
ਨਹੀਂ, ਮਹਾਰਾਣੀ ਤਾਂ ਟੌਰਾਂ ਨਾਲ ਪਈ ਆ, ਕੋਈ ਕੰਮ ਕਾਰ ਨਹੀਂ ਕੀਤਾ।
ਕੋਈ ਗੱਲ ਨਹੀਂ, ਕਰ ਲੈਂਦੇ ਇਹਨੂੰ ਜਿੰਨਾ ਆਰਾਮ ਕਰਦੀ ਆ। ਹੁਣ ਇਹਦੇ ਚੌਂਟੇ ਇਸ ਘਰ ਚੋਂ ਨਾ ਮੈਂ ਚੁਕਾਉਣੀ ਆ। ਪਰ ਇੱਕ ਗੱਲ ਨੋਟ ਕੀਤੀ, ਜਿਹੜਾ ਬਾਵਾ ਸੋਫੇ ਤੇ ਪਿਆ ਨਾ, ਇਹਦਾ ਮਤਲਬ ਬਾਵਾ ਰੱਤੀ ਉਹਨੇ ਅੰਦਰ ਨਹੀਂ ਵੜਨ ਦਿੱਤਾ। ਦੋਨਾਂ ਵਿੱਚ ਡਾਂਗ ਤਾਂ ਪੱਕੀ ਉਹ ਖੜਕੀ ਪਈ ਆ, ਕਿਉਂਕਿ ਜੇ ਇਹਨਾਂ ਵਿੱਚ ਗੁੱਸੇ ਗਿਲੇ ਨਾ ਹੁੰਦੇ ਨਾ, ਬਾਵਾ ਕਮਰੇ 'ਚ ਸੌਂਦਾ।
ਕੋਈ ਗੱਲ ਨਹੀਂ, ਇਹਦੇ ਚੌਂਟੇ ਕਿਵੇਂ ਚਕਾਉਣੇ ਆ ਨਾ ਹੁਣ ਮੈਂ ਦੱਸਦੀ ਆ। ਹਜੇ ਤਾਂ ਲੋਹਾ ਗਰਮ ਹੈ। ਕਹਿੰਦੇ ਨਹੀਂ ਹੁੰਦੇ ਵੀ ਲੋਹੇ ਗਰਮ ਤੇ ਜੇ ਸੱਟ ਮਾਰੀ ਜਾਵੇ ਨਾ, ਹੂੰ, ਉਹਨੂੰ ਜਿਹੜੀ ਮਰਜ਼ੀ ਢਾਲ ਚ ਢਲ ਜਵੇ। ਦੇਖਦੀ ਆ, ਬਾਵੇ ਨੂੰ ਆ ਲੈਣ ਦੇ, ਬਾਵੇ ਨੂੰ ਸਿਖਾ ਕੇ ਨਾ ਹੂੰ ਇਹਨੂੰ ਕਢਾਉਣੀ ਘਰੋਂ ਬਾਹਰ। ਫੇਰ ਦੇਖਦੀ ਆ ਕੌਣ ਰੋਕਦਾ ਇਹਨੂੰ ਤੇ ਕਿਵੇਂ ਰੋਕਦੀ ਆ। ਕੱਲ ਆਕੜਦੀ ਸੀ ਨਾ ਮੇਰੇ ਨਾਲ, ਮੈਂ ਵਿਆਹ ਕੇ ਆਈ ਆ ਇਸ ਘਰ ਵਿੱਚ, ਤੂੰ ਨਹੀਂ ਆਈ, ਮੇਰਾ ਵੀ ਬਰੋਬਰ ਦਾ ਹੱਕ ਹੈ ਇਸ ਘਰ ਵਿੱਚ। ਬਰੋਬਰ ਦਾ ਹੱਕ ਤਾਂ ਅੱਜ ਮੈਂ ਦਵਾਉਂਗੀ ਇਹਨੂੰ। ਨਾ ਇਹਦੇ ਚੌਂਟੇ ਚਕਾਈ ਤਾਂ ਮੈਨੂੰ ਵੀ ਕੁਲਦੀਪ ਕੌਰ ਕਿਹਨੇ ਕਹਿਣਾ। ਬਾਕੀ ਬਾਵਾ ਗੇਮ ਪਾ ਦੂਗਾ ਰਹਿੰਦੀ ਕੁੰਦੀ। ਬਾਵੇ ਨੂੰ ਵੀ ਥੋੜੀ ਜਿਹੀ ਉਂਗਲ ਲਾਉਣੀ ਪੈਣੀ ਐ, ਹੋਰ ਨਹੀਂ ਤਾਂ ਉਹ ਝੱਟ ਦੇਣੀ ਇਹਦੇ ਵੱਲ ਦਾ ਹੋ ਜਾਂਦਾ।
ਕੋਈ ਨਾ ਮਾਂ, ਜਿੰਨਾ ਭਾਬੀ ਵੱਲ ਦਾ ਹੋਣਾ ਸੀ ਹੋ ਲਿਆ, ਹੁਣ ਨਹੀਂ ਹੁੰਦਾ ਵੀਰਾ ਭਾਬੀ ਵੱਲ ਦਾ। ਠੀਕ ਹੈ, ਬਾਕੀ ਵੀਰੇ ਨੂੰ ਆਣ ਦਿਓ, ਬਾਕੀ ਰਹਿੰਦੀ ਖੁੰਦੀ ਕਸਰ ਆਪਾਂ ਹੋਰ ਕੱਢ ਦਾਂਗੇ।
ਕੀ ਕਿਹਾ? ਕਸਰ ਕੱਢਣੀ ਆ? ਕਸਰ ਤਾਂ ਉਹਦੀ ਕੱਢਤੀ ਸੀ, ਹੁਣ ਤਾਂ ਕਸਰਾਂ ਕੱਢਾਂਗੇ, ਕਸਰਾਂ। ਆ ਜਿੱਦਣ ਦੀ ਇੱਥੇ ਵਿਆਹ ਕੇ ਆਈ ਆ ਨਾ, ਮੈਨੂੰ ਤਾਂ ਉੱਦੇ ਦੀ ਚੰਗੀ ਨਹੀਂ ਲੱਗਦੀ, ਮੇਰੇ ਤਾਂ ਮਨ ਨੂੰ ਲੱਗੀ ਨਹੀਂ। ਕਿੱਥੇ ਉਹ ਨੰਗ ਮਲੰਗ ਪਰਿਵਾਰ ਤੇ ਕਿੱਥੇ ਅਸੀਂ ਲੰਡੂ ਪਰਿਵਾਰ ਕਿਸੇ ਥਾਂ ਦਾ, ਮੱਥੇ ਮਾਰੀ ਮੇਰੇ। ਹੰ, ਇਹਨੂੰ ਤਾਂ ਹੁਣ ਮੈਂ ਦੱਸੂਗੀ ਵੇ ਘਰ ਵਿੱਚ ਸੱਸ ਨਾਲ ਪੰਗਾ ਕਿਵੇਂ ਲਈਦਾ ਹੁੰਦਾ, ਉਹ ਵੀ ਮੇਰੇ ਵਰਗੀ ਸੱਸ ਨਾਲ।
ਬਸ ਮਾਂ, ਇੱਕ ਵਾਰੀ ਭਾਬੀ ਨੂੰ ਇਸ ਘਰ ਚੋਂ ਕਢਾ ਦੇ, ਵੀਰੇ ਨੂੰ ਤਾਂ ਮੈਂ ਆਪੇ ਰਿਸ਼ਤੇ ਕਰਾ ਦੂੰਗੀ ਵਧੀਆ ਵਧੀਆ ਘਰਾਂ ਦੇ। ਤੁਹਾਨੂੰ ਇਹ ਕਾਹਲੀ ਹੋ ਰਹੀ ਸੀ, ਵਿਆਹ ਕਰ ਦੋ, ਵਿਆਹ ਕਰ ਦੋ, ਆਹ ਦੇਖ ਲਓ, ਲੈ ਮਿਲ ਗਿਆ ਵਿਆਹ ਦਾ ਸਿਲਾ।
ਚੱਲ ਕੁੜੇ, ਕਦੋਂ ਦੀਆਂ ਗੱਲਾਂ ਕਰਨ ਆਪਾਂ ਬੈਠੇ ਆਂ, ਭੁੱਖੇ ਢਿੱਡ ਤਾਂ ਗੱਲਾਂ ਵੀ ਨਹੀਂ ਹੁੰਦੀਆਂ। ਚਾਹ ਦਾ ਘੁੱਟ ਘੁੱਟ ਬਣਾ ਲਾ, ਨਾਲ ਦੋ ਦੋ ਪਰੌਂਠੀਆਂ ਰਾੜ ਲਾ। ਉਹਨੇ ਤਾਂ ਮਹਾਰਾਣੀ ਨੇ ਉੱਠਣਾ ਖਰੇ ਨਹੀਂ ਉੱਠਣਾ।
ਮਾਂ।
ਬਾਵਾ ਆ ਗਿਆ। ਮੈਂ ਤੈਨੂੰ ਕਿਹਾ ਸੀ ਨਾ ਵੀ ਗਰਮ ਲੋਹੇ ਤੇ ਸੱਟ ਮਾਰ ਕੇ ਲੋਹੇ ਨੂੰ ਜਿਵੇਂ ਮਰਜ਼ੀ ਢਾਲ ਲਓ। ਬਸ ਹੁਣ ਮਾਰਦੇ ਆ ਸੱਟ, ਫੇਰ ਆਪਣੇ ਵੱਲ ਆਊਗਾ।
ਮਾਂ।
ਹਾਂ ਪੁੱਤ, ਆ ਜਾ।
ਆ ਜਾਓ ਵੀਰੇ।
ਬਹਿ ਜਾ ਪੁੱਤ।
ਕੀ ਗੱਲ ਮਾਂ, ਕਿਵੇਂ ਚਿੰਤਾ ਜੀ 'ਚ ਬੈਠੇ ਹੋ ਤੁਸੀਂ ਦੋਵੇਂ ਜਾਣੇ?
ਬਸ ਪੁੱਤ, ਮੈਂ ਤਾਂ ਸਾਰੀ ਰਾਤ ਤੇਰੀ ਸੰਸੇ 'ਚ ਬੈਠੀ ਰਹੀ। ਕੀ ਕਰਾਂ, ਮੈਂ ਸਾਰੀ ਰਾਤ ਨੀਂਦ ਨਹੀਂ ਆਈ ਵੀ ਮੇਰੇ ਪੁੱਤ ਦਾ ਚੰਗਾ ਭਲਾ ਵਸਦਾ ਵਸਦਾ ਘਰ ਖਰਾਬ ਹੋਣ ਲੱਗ ਪਿਆ ਸਿਰਫ ਇਸ ਜਨਾਨੀ ਕਰਕੇ। ਕੀ ਕਰਾਂ, ਨਾ ਕੁੜੀ ਸੁੱਤੀ ਸਾਰੀ ਰਾਤ, ਨਾ ਮੈਂ ਸੁੱਤੀ।
ਮਾਂ, ਵੀਰੇ ਦੀ ਇਹ 'ਚ ਕੀ ਗਲਤੀ ਹੈ? ਸਾਰਾ ਕਸੂਰ ਤਾਂ ਭਾਬੀ ਦਾ ਹੈ। ਵੀਰੇ ਦੀ ਤਾਂ ਉਹੀ ਜ਼ਿੰਦਗੀ ਬਰਬਾਦ ਹੋ ਗਈ ਹੈ।
ਕੁੜੇ ਧੀਏ, ਹਜੇ ਮੇਰੇ ਪੁੱਤ ਦੀ ਕਿੱਥੋਂ ਜ਼ਿੰਦਗੀ ਖਰਾਬ ਹੋਈ ਐ? ਹਜੇ ਤਾਂ ਹੋਊਗੀ ਜੇ ਇਹ ਜਨਾਨੀ ਇਸ ਘਰ 'ਚ ਰਹੀ। ਸਾਰੇ ਟੱਬਰ ਨੂੰ ਪੜਨੇ ਪਾ ਦੂੰਗੀ, ਪੰਜੀ ਦਾ ਭੌਣ ਚਕਾ ਦੂਗੀ।
ਮਾਂ, ਹੁਣ ਆਪਾਂ ਕੀ ਕਰਾਂਗੇ? ਆਪਣਾ ਤਾਂ ਸਾਰਾ ਟੱਬਰ ਹੀ ਉਜਾੜਤਾ।
ਲੈ, ਕਰਨਾ ਕੀ ਆ, ਹੁਣ ਤਾਂ ਬਾਵੇ ਦੇ ਹੱਥ ਵੱਸ ਆ। ਜੇ ਕੋ ਹੋਰ ਬੰਦਾ ਹੁੰਦਾ ਨਾ ਅਣਖ ਵਾਲਾ, ਚਾਰ ਵਾਲੀ ਬਾਰੀ ਚੜਾਈਓ ਹੁੰਦੀ ਇਹ। ਇਹ ਦੇਖ ਲੈ ਡੁੰਨ ਬੱਟਾ ਜਿਹਾ ਬਣ ਕੇ ਇੱਥੇ ਖੜਾ ਨਾ, ਤੇਰੀ ਮਾਂ ਨੂੰ ਧੱਕਾ ਮਾਰਿਆ, ਤੇਰੀ ਮਾਂ ਨੂੰ ਇੰਨੀਆਂ ਗੱਲਾਂ ਸੁਣਾਈਆਂ ਤੇ ਤੂੰ ਹਜੇ ਤੱਕ ਇੱਥੇ ਬੈਠਾ। ਫੜ ਲੈ ਗੁੱਤਨੀਓ, ਮਾਰ ਢੂਹੇ ਤੇ ਲੱਤ, ਕੱਢ ਦੇ ਬਾਹਰ ਪੁੱਤ, ਦੇਖਦਾ ਕੀ ਆ? ਤੈਨੂੰ ਕਿਹਾ ਸੀ ਨਾ, ਜਿੰਨਾ ਗਰਮ ਲੋਹੇ ਤੇ ਸੱਟ ਮਾਰਾਂਗੇ ਉਨਾ ਹੀ ਅਸਰ ਛੇਤੀ ਹੋਊਗਾ। ਹੋ ਗਿਆ ਨਾ? ਲੈ ਕਰਨਾ, ਤੇਰਾ ਤਾਂ ਇਸ ਘਰ ਵਿੱਚ ਆਖਰੀ ਦਿਨ ਸੀ, ਤੂੰ ਤਾਂ ਜਾ।
ਚੱਲ ਇੱਕ ਗੱਲ ਤਾਂ ਵਧੀਆ ਹੋ ਗਈ ਮੰਮੀ, ਵਧੀਆ ਨਿਕਲੂਗੀ ਘਰੋਂ। ਨਹੀਂ ਤਾਂ ਜਿੱਦਣ ਦੇ ਮੇਰੇ ਕਾਂਟੇ ਨਿਕਲੇ ਸੀਗੇ ਨਾ, ਮੈਨੂੰ ਤਾਂ ਇੰਨੀ ਟੈਨਸ਼ਨ ਪੈ ਰਹੀ ਸੀ ਵੀ ਕਿਤੇ ਹੋਰ ਵੀ ਚੀਜ਼ ਨਾ ਗਾਇਬ ਹੋ ਜਾਏ ਇਸ ਘਰ ਚੋਂ।
ਪੁੱਤ ਜੀ, ਤੁਸੀਂ ਬਾਹਲੇ ਭੋਲੇ ਆ। ਕਾਂਟੇ ਨਿਕਲੇ ਨਹੀਂ ਸੀ, ਕਾਂਟੇ ਕੱਢੇ ਸੀ।
ਹਾਂ ਮੰਮੀ, ਉਹ ਤਾਂ ਮੈਨੂੰ ਪਤਾ ਵੀ ਭਾਬੀ ਨੇ ਹੀ ਕੱਢੇ ਸੀ।
ਭਾਬੀ ਨੇ ਨਹੀਂ, ਇੱਧਰ ਕੰਨ ਕਰ।
ਆ ਕਿਰਨਾਂ ਦੀ ਜ਼ਬਾਨ ਵੀ ਨਾ ਕੁਝ ਜ਼ਿਆਦਾ ਹੀ ਖੁੱਲ ਗਈ। ਇੱਥੇ ਲੀਡਰੀ ਘੋਟਦੀ ਆ ਵੀ ਮੈਂ ਪ੍ਰਧਾਨ ਇਸ ਘਰ ਦੀ। ਕੋਈ ਗੱਲ ਨਹੀਂ, ਇਹਨੂੰ ਜਦੋਂ ਚੁਕਾ ਕੇ ਬੈਗ ਕਰੀ ਨਾ ਘਰੋਂ ਬਾਹਰ ਹੀ, ਇਹਨੂੰ ਕਹੂੰਗਾ ਵੀ ਜਾ ਹੁਣ ਆਪਦੇ ਘਰੇ, ਆਪਦੀ ਮਾਂ ਨਾਲ ਘੋਟ ਉੱਥੇ ਲੀਡਰੀ। ਕਰਦੀ ਆ ਬਕਵਾਸ ਇੱਥੇ ਤਾਂ ਸਿਰ 'ਚ ਗਲੀਆਂ ਕਰਨ ਲੱਗੀ ਮੇਰੇ। ਮਾਂ ਨੇ ਸਹੀ ਕਿਹਾ ਵੀ ਕੱਢ ਦੇ ਇਹਨੂੰ ਘਰੋਂ ਬਾਹਰ। ਨਾ ਨਾ ਨਾ, ਮੈਂ ਨਹੀਂ ਕੱਢਦਾ, ਇਹ ਤਾਂ ਮਾਂ ਤੋਂ ਕਢਾਊਂਗਾ। ਜੇ ਮੈਂ ਰਾਤ ਮਾਂ ਨੂੰ ਧੱਕਾ ਮਾਰ ਕੇ ਗਈ ਸੀ ਨਾ ਕਮਰੇ 'ਚ, ਮਾਂ ਨੂੰ ਕਹਿਣਾ ਮਾਂ ਫੜ ਇਹਦੀ ਧੌਣ, ਫੜ ਕੇ ਧੌਣ ਤੋਂ ਨਾ ਘਰ ਦੇ ਗੇਟੋਂ ਬਾਹਰ, ਇਹਦੀ ਅਕਲ ਟਿਕਾਣੇ ਫੇਰ ਆਊਗੀ। ਇਹ ਮਾਂ ਤੇ ਮੀਤੀ ਕੀ ਗੱਲਾਂ ਕਰੀ ਜਾਂਦੀਆਂ ਨੇ?
ਹਾਏ ਮਾਂ, ਤੂੰ ਤਾਂ ਜਮਾ ਹੀ ਨਹੀਂ ਸ਼ੱਕ ਹੋਣ ਦਿੱਤਾ ਵੀ ਉਹ ਕਾਂਟੇ ਤੂੰ ਕੱਢੇ ਸੀ।
ਬਸ ਫੇਰ ਮੰਨ ਗਏ ਨਾ ਆਪਣੀ ਮਾਂ ਦੀ ਚਤਰਾਈ ਨੂੰ।
ਤੈਨੂੰ ਵੀ ਨਹੀਂ ਸ਼ੱਕ ਹੋਇਆ। ਬਾਵੇ ਨੂੰ ਤਾਂ ਕੀ ਹੋਣਾ ਸੀ ਵੇ ਕਾਂਟੇ ਮੈਂ ਕੱਢ ਕੇ ਕਿਰਨਾਂ ਦੇ ਨਾਂ ਲਾਤੇ। ਬਸ ਮੇਰਾ ਰਸਤਾ ਸਾਫ਼ ਹੋਣਾ ਸੀ, ਹੋ ਗਿਆ। ਹੁਣ ਬਾਵਾ ਮੇਰੇ ਇਸ਼ਾਰਿਆਂ ਤੇ, ਪਹਿਲਾਂ ਵੀ ਮੈਂ ਕਲੇਸ਼ ਪਾਇਆ, ਹੁਣ ਵੀ ਮੈਂ ਕਲੇਸ਼ ਪਾਇਆ। ਜੋ ਮੈਂ ਚਾਹੁੰਦੀ ਸੀ ਉਹ ਹੋ ਗਿਆ। ਮੈਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ। ਹੁਣ ਬਾਵੇ ਦੇ ਹੱਥ ਡੋਰ ਹੈ। ਬਾਵਾ ਚੜੀ ਹੋਈ ਗੁੱਡੀ ਥੱਲੇ ਲਾਹੂਗਾ। ਆਪਣਾ ਬਿਲਕੁਲ ਰਸਤਾ ਸਾਫ਼ ਕਰਕੇ ਆਪਾਂ ਲਿਆਵਾਂਗੇ ਦੂਜੀ, ਉਹ ਵੀ ਐਨ ਫਸਟ ਕਲਾਸ ਪੂੰਜੀਪਤੀਆਂ ਦੀ। ਬਸ ਆਪਾਂ ਨੂੰ ਹੋਰ ਕੀ ਚਾਹੀਦਾ? ਮੰਨ ਗਏ ਨਾ ਆਪਣੀ ਮਾਂ ਦੀ ਚਤਰਾਈ ਨੂੰ ਕਿ ਨਹੀਂ?
ਹਾਂ ਮਾਂ, ਮੰਨ ਗਈ।
ਬਸ ਹੁਣ ਤਾਂ ਬਾਵਾ ਨਾ ਇਹਨੂੰ ਬਾਹਰ ਕੱਢ ਦੇਵੇ ਘਰੋਂ, ਹੋਰ ਮੈਨੂੰ ਕੁਛ ਨਹੀਂ ਚਾਹੀਦਾ। ਬਸ ਮੇਰੇ ਤਾਂ ਸੀਨੇ ਵਿੱਚ ਬਲਬਲ ਉੱਠਦੀਆਂ ਸੀ ਵੀ ਕਦੋਂ ਇਹਨੂੰ ਬਾਵਾ ਬਾਹਰ ਕੱਢੇ, ਕਿਉਂਕਿ ਜਿੰਨੀ ਇਹ ਮੇਰੇ ਨਾਲ ਜ਼ਬਾਨ ਲੜਾਉਣ ਲੱਗ ਪਈ ਸੀ ਨਾ, ਮੈਂ ਉਹ ਕਤਈ ਬਰਦਾਸ਼ਤ ਨਹੀਂ ਸੀ ਕਰ ਸਕਦੀ। ਬਸ ਹੁਣ ਤਾਂ ਗਈ ਆਈ ਗੱਲ, ਹੁਣ ਤਾਂ ਬਾਵਾ ਕਰੂਗਾ ਜੋ ਕੁਛ ਕਰੂਗਾ।
ਅੱਛਾ, ਤਾਂ ਵਿੱਚੋਂ ਆਹ ਗੱਲ ਹੈ ਤੇ ਮਾਂ ਨੇ ਮੇਰੇ ਤੋਂ ਐਡਾ ਵੱਡਾ ਓਹਲਾ ਰੱਖਿਆ। ਕੋਈ ਨਾ ਮਾਂ।
ਮੈਂ ਨਹੀਂ ਆਂਦੀ ਜੀ ਕਮਰੇ ਤੋਂ ਬਾਹਰ।
ਆਉਂਦੀ ਤਾਂ ਕਿਵੇਂ ਨਹੀਂ? ਚੱਲ ਕਿਰਨਾ ਬਾਹਰ ਆ।
ਬਸ ਮੇਰੀ ਬਾਂਹ ਛੱਡੋ, ਮੈਂ ਕਹਤਾ ਨਾ ਨਹੀਂ ਆਉਣਾ ਮੈਨੇ।
ਮੈਂ ਤੈਨੂੰ ਕਿਹਾ ਨਾ ਬੰਦਿਆਂ ਵਾਂਗੂ, ਤੇਰੀ ਪੰਜਾਹ ਵਾਰ ਕਹਿਤਾ ਤੈਨੂੰ ਮੈਂ, ਜਦ ਬਾਹਰ ਆਉਣਾ ਨਹੀਂ ਫੜ ਕੇ ਚੱਲ ਬਾਹਰ।
ਤੁਸੀਂ ਸਮਝਦੇ ਕਿਉਂ ਨਹੀਂ?
ਕੀ ਸਮਝਾਂ ਮੈਂ? ਅੱਜ ਤੱਕ ਤੈਨੂੰ ਸਮਝਦੀ ਆਇਆ ਮੈਂ, ਸਮਝਦਾ ਕਿਉਂ ਨਹੀਂ? ਮਾਂ, ਮੀਤੀ, ਬਾਹਰ ਆਓ। ਸਮਝਦਾ ਨਹੀਂ ਨੇ, ਸਮਝਦਾ ਨਹੀਂ ਤਾਈ ਆ ਪਕਾਈ ਮਰੀ ਜਾਨੀ ਐ।
ਹੁਣ ਉਹਨਾਂ ਸਾਹਮਣੇ ਜਲੂਸ ਕੱਢੋਗੇ ਤੁਸੀਂ?
ਕੱਢਣਾ ਨਹੀਂ ਹੈਗਾ।
ਆਹ ਬਾਵੇ ਪੁੱਤ, ਕੀ ਜਲੂਸ ਕੱਢ ਰੱਖਿਆ ਤੁਸੀਂ?
ਜਲੂਸ ਨਹੀਂ ਕੱਢਿਆ ਮਾਂ, ਕਿਰਨਾਂ ਨੂੰ ਕੱਢਿਆ ਕਮਰੇ ਚੋਂ ਬਾਹਰ।
ਵਧੀਆ ਕਰਿਆ ਪੁੱਤ, ਆ ਚੋਰ ਚੜੱਕੇ ਜਿਹੇ ਨਾ ਘਰ ਚੋਂ ਨਿਕਲੇ ਹੀ ਚੰਗੇ ਨੇ। ਮੈਂ ਤਾਂ ਤੈਨੂੰ ਪਹਿਲਾਂ ਵੀ ਕਿਹਾ ਸੀ, ਹੁਣ ਵੀ ਕਹਿੰਨੀ ਆ, ਤੂੰ ਤਾਂ ਕਮਰੇ ਚੋਂ ਬਾਹਰ ਕੱਢੀ ਐ, ਇਹਨੂੰ ਘਰ ਚੋਂ ਬਾਹਰ ਕੱਢ। ਹਜੇ ਵੀ ਤੂੰ ਕਮਰੇ ਚੋਂ ਕਹਿ ਰਿਹਾ ਮੈਂ ਮੈਂ ਕਮਰੇ ਚੋਂ ਬਾਹਰ ਕੱਢੀ ਐ। ਹੂੰ, ਅੱਗੇ ਤੂੰ ਆਪ ਸਮਝਦਾਰ ਆ।
ਸਹੀ ਕਹਿੰਦੀ ਹੈ ਵੀਰੇ ਮੰਮੀ, ਇਸ ਘਰ ਦੇ ਵਿੱਚ ਚੋਰ ਉਚੱਕਿਆਂ ਦੀ ਕੋਈ ਥਾਂ ਨਹੀਂ ਹੈਗੀ ਜਿਹੜੇ ਘਰ ਨੂੰ ਖੈਰੂ ਖੈਰੂ ਕਰ ਦੇਣ।
ਨਾ ਦੀਦੀ, ਮੈਂ ਕੀ ਕੀਤਾ ਖੇਰੂ ਖੇਰੂ ਘਰ? ਨਾਲੇ ਮੈਨੂੰ ਕੀ ਲੋੜ ਪਈ ਆਪਣਾ ਘਰ ਖਰਾਬ ਕਰਨ ਦੀ? ਭੈਣਾਂ ਤਾਂ ਨਾ ਦੀਦੀ ਭਾਈਆਂ ਦੇ ਘਰ ਵਸਾਉਂਦੀਆਂ ਹੁੰਦੇ ਨੇ, ਤੁਹਾਡੇ ਵਾਂਗੂ ਉਜਾੜਨ ਦੀ ਨੀ ਕੋਈ ਗੱਲ ਕਰਦੀ ਹੁੰਦੀ।
ਚੁੱਪ ਹੋ ਜਾ ਕਿਰਨਾ, ਸਾਰਾ ਪਤਾ ਮੈਨੂੰ ਕੌਣ ਘਰ ਵਸਾਉਣ ਦੀ ਗੱਲ ਕਰਦਾ ਤੇ ਕੌਣ ਉਜਾੜਨ ਦੀ, ਸਮਝ ਲੱਗੀ?
ਲੈ ਆਹ ਕੀਤੀ ਆ ਨਾ ਮਰਦਾਂ ਵਾਲੀ ਗੱਲ, ਐਵੇਂ ਇਹਦੇ ਮੂਹਰੇ ਡੁੰਨ ਵੱਟਾ ਬਣ ਕੇ ਬੈਠਾ ਰਹਿੰਦਾ ਸੀ। ਹਾਂ, ਹੁਣ ਪਤਾ ਲੱਗਾ ਵੀ ਕੁਲਦੀਪ ਕੌਰ ਦਾ ਪੁੱਤ ਐ। ਦੇਖਦਾ ਕੀ ਐ, ਕੱਢ ਬਾਹਰ।
ਸਹੀ ਗੱਲ ਕਹਿੰਦੀ ਆ ਵੀਰੇ, ਹੁਣ ਕੀ ਵੇਖਦੇ ਹੋ? ਮਾਰੋ ਚੱਕ ਕੇ ਬੈਗ ਬਾਹਰ, ਕੱਢੋ ਇਹਨੂੰ ਘਰੋਂ।
ਨਾ ਦੇਖਦੀ ਕੀ ਆ, ਨਿਕਲ ਬਾਹਰ ਹੋ ਤਿੱਤਰ। ਬੜੀ ਬੇਸ਼ਰਮ ਐ ਜਿਹੜਾ ਇੰਨਾ ਬੇਇੱਜ਼ਤੀ ਕਰਾ ਕੇ ਵੀ ਅੰਦਰ ਹੀ ਖੜੀ ਆ ਹਜੇ।
ਸਹੀ ਕਿਹਾ ਮਾਂ ਤੈਂ ਤੇ ਮੀਤੀ ਭੈਣ ਤਾਂ ਇਹ ਵੀ ਬਿਲਕੁਲ ਸੱਚ ਗੱਲ ਕਹੀ ਆ। ਆ ਚੋਰ ਚੁੱਕਿਆਂ ਦੀ ਨਾ ਆ ਘਰ 'ਚ ਕੋਈ ਜਗ੍ਹਾ ਨਹੀਂ। ਜਿਹੜਾ ਬੰਦਾ ਘਰ 'ਚ ਕਲੇਸ਼ ਪਾਈ ਰੱਖੇ, ਭਲਾ ਉਹ ਤੋਂ ਆਪਾਂ ਕੀ ਕਰਾਉਣਾ ਹੈ? ਉਹਦੀ ਤਾਂ ਕੋਈ ਥਾਂ ਨਹੀਂ ਨਾ ਘਰੇ। ਹੂੰ, ਘਰ ਨੂੰ ਤਾਂ ਆਪਾਂ ਨੂੰ ਉਹ ਬੰਦਾ ਚਾਹੀਦਾ ਜਿਹੜਾ ਜੋੜ ਕੇ ਰੱਖੇ, ਘਰ ਨੂੰ ਵਸਾਵੇ। ਉਹ ਨਹੀਂ ਜਿਹੜਾ ਘਰ 'ਚ ਕਲੇਸ਼ ਪਾਵੇ ਤੇ ਘਰ ਨੂੰ ਉਜਾੜੇ। ਹੋ ਬੰਦੇ ਦੀ ਨਾ ਇਸ ਘਰੇ ਕੋਈ ਜਗ੍ਹਾ ਨਹੀਂ ਹੈਗੀ।
ਬਿਲਕੁਲ ਪੁੱਤ, ਚੋਰ ਚੜੱਕਿਆਂ ਦੀ ਤਾਂ ਇਸ ਘਰ 'ਚ ਵੈਸੇ ਹੀ ਨਹੀਂ ਕੋਈ ਜਗ੍ਹਾ। ਜਿਹੜੀ ਅੱਜ ਕਾਂਟੇ ਚੋਰੀ ਕਰ ਸਕਦੀ ਆ, ਕੱਲ ਨੂੰ ਕੀ ਪਤਾ ਕੁਛ ਹੋਰ ਚੋਰੀ ਕਰ ਲਿਆ ਫੇਰ।
ਹੂੰ। ਨਾ ਨਾ ਮਾਂ, ਹੁਣ ਇਹੋ ਜਿਹੀ ਨੌਬਤ ਆਉਣੀ ਨਹੀਂ ਹੈਗੀ। ਹਾਂ ਦੇਖੋ, ਮੈਂ ਤਾਂ ਪਹਿਲੀ ਬੈਗ ਕਰੇ ਪਏ ਨੇ।
ਚੁਕਾ ਫਿਰ ਪੁੱਤ।
ਆ ਕੀ ਮੰਮੀ, ਇਹ ਤਾਂ ਮੇਰਾ ਬੈਗ ਹੈ।
ਤੇਰਾ?
ਹਾਂ।
ਮੈਂ ਪੁੱਤ ਬਾਵੇ, ਇਹ ਤਾਂ ਇਹ ਤਾਂ ਤੇਰੀ ਭੈਣ ਦਾ ਬੈਗ ਹੈ, ਤੇ ਇਹ ਤੂੰ ਕਿਉਂ ਇੱਥੇ ਰੱਖ ਰੱਖਿਆ?
ਨਾਲ ਤੁਹਾਡਾ ਵੀ ਹੈ ਮੰਮੀ।
ਮੇਰਾ? ਬਾਵੇ ਆਹ ਕੀ ਪੁੱਤ, ਇਹ ਤਾਂ ਬੈਗ। ਅੱਛਾ, ਕਹਿੰਦਾ ਹੋਣਾ ਵੀ ਤੁਹਾਡੇ ਬੈਗ 'ਚ ਕਾਲੀ ਕਾਲੀ ਕੱਪੜੇ ਦੇ ਪੈਕ ਕਰ ਦਿੱਤੇ। ਕਿਉਂ ਪੁੱਤ?
ਹੋ ਨਾ ਨਾ ਮਾਂ, ਬੈਗ ਵੀ ਤੁਹਾਡਾ ਤੇ ਕੱਪੜੇ ਵੀ ਤੁਹਾਡੇ ਨੇ। ਹੁਣ ਤੁਸੀਂ ਮੁੱਕਰੋ ਨਾ ਗੱਲ ਤੋਂ। ਹੁਣੀ ਤਾਂ ਹੁਣੇ ਤੁਸੀਂ ਕਹਿ ਕੇ ਹਟੇ ਹੋ ਵੀ ਚੋਰ ਚੁੱਕਿਆਂ ਦੀ ਤੇ ਘਰ 'ਚ ਕਲੇਸ਼ ਪਾਉਣ ਵਾਲਿਆਂ ਦੀ ਇਸ ਘਰ 'ਚ ਕੋਈ ਜਗ੍ਹਾ ਨਹੀਂ। ਤੇ ਮਾਂ ਮੈਂ ਪਹਿਲੀ ਤੁਹਾਡੇ ਕੱਪੜੇ ਵਿੱਚ ਪੈਕ ਕਰਕੇ ਰੱਖਤੇ।
ਆ ਆਹ ਕੀ ਕਹਿ ਰਹੇ ਹੋ ਜੀ ਤੁਸੀਂ?
ਬਾਵੇ ਬਾਵੇ ਹਾਂ ਕੀ ਕਹਿ ਰਿਹਾ ਤੂੰ ਪੁੱਤ? ਮੈਂ ਤੇਰੀ ਮਾਂ ਤੇ ਤੇਰੀ ਭੈਣ, ਤੂੰ ਸਾਨੂੰ ਘਰ ਚੋਂ ਕਿਉਂ, ਨਾਲੇ ਸਾਡੇ ਬੈਗ ਕਿਉਂ? ਕਾਂਟੇ ਤਾਂ ਇਹਨੇ ਚੋਰੀ ਕੀਤੇ ਸੀ।
ਇਹਨੇ ਨਹੀਂ ਕੀਤੇ ਮਾਂ, ਨਾਲੇ ਕੋਈ ਤੂੰ ਮੇਰੀ ਮਾਂ ਨਹੀਂ ਤੇ ਕੋਈ ਇਹ ਮੇਰੀ ਭੈਣ ਨਹੀਂ।
ਕਿਉਂ ਵੀਰੇ, ਮੈਂ ਕੀ ਕਹਿਤਾ ਤੁਹਾਨੂੰ?
ਹਜੇ ਕਸਰਾ ਭੈਣੇ ਕੋਈ, ਹਜੇ ਕਸਰ ਛੱਡੀਆਂ ਤੁਸੀਂ?
ਹੋਇਆ ਕੀ ਆ?
ਦੱਸਦਾ ਮੈਂ ਵੀ ਹੋਇਆ ਕੀ ਆ, ਨਾਲੇ ਸਾਰਾ ਕੁਝ ਪਤਾ ਤੁਹਾਨੂੰ ਵੀ ਹੋਇਆ ਕੀ ਆ। ਹਾਂ, ਜਦੋਂ ਮੈਂ ਹੁਣ ਤੁਹਾਡੇ ਕਮਰੇ 'ਚ ਆਇਆ ਸੀ ਨਾ, ਮੈਂ ਹੂੰ, ਮੈਂ ਤੁਹਾਡੇ ਦੋਨੇ ਦੀਆਂ ਗੱਲਾਂ ਨਾ ਇਹਨਾਂ ਕੰਨਾਂ ਨਾਲ ਸੁਣੀਆਂ ਨੇ ਤੇ ਇਹਨਾਂ ਅੱਖਾਂ ਨਾਲ ਦੇਖਿਆ ਤੁਹਾਨੂੰ ਮੈਂ। ਹੂੰ, ਜਿਹੜੀ ਗੇੜ ਤੁਸੀਂ ਖੇਡ ਰਹੇ ਹੋ ਨਾ, ਮੈਂ ਸਾਰੀ ਸਮਝ ਗਿਆ। ਕਿਰਨਾ, ਤੂੰ ਬਿਲਕੁਲ ਵੀ ਗਲਤ ਨਹੀਂ ਹੈਗੀ, ਤੂੰ ਆਪਣੀ ਥਾਂ ਤੇ ਸਹੀ ਆ। ਤੂੰ ਕਹਿੰਦੀ ਸੀ ਨਾ ਮੈਨੂੰ ਵੀ ਮੈਂ ਕਾਂਟੇ ਚੋਰੀ ਨਹੀਂ ਕੀਤੇ, ਸਹੀ ਗੱਲ ਆ, ਤੂੰ ਕਾਂਟੇ ਚੋਰੀ ਨਹੀਂ ਕਰੀ ਸੀਗੇ। ਆ ਮੇਰੀ ਮਾਂ ਨੇ ਨਾ ਚੱਕ ਕੇ ਕਾਂਟੇ ਤੇਰੀ ਅਲਮਾਰੀ 'ਚ ਰੱਖੇ ਸੀਗੇ, ਪਤਾ ਕਾਹਦੇ ਲਈ? ਵੀ ਤੂੰ ਮਾਂ ਨੂੰ ਬਿਨਾਂ ਦੱਸੇ ਆਪਦੇ ਪਿੰਡ ਵਗ ਗਈ ਸੀਗੀ, ਆਪਦੀ ਬਿਮਾਰ ਮਾਂ ਦਾ ਪਤਾ ਲੈਣ। ਨਾਲੇ ਮਾਂ ਨਾ ਤੇਰੇ ਤੋਂ ਖਾਰ ਖਾਂਦੀ ਸੀਗੀ, ਉਹਦਾ ਤੈਨੂੰ ਇਸ ਘਰੇ ਦੇਖਣੀ ਨਹੀਂ ਚਾਹੁੰਦੀ ਸੀਗੀ। ਹੁਣ ਤਾਂ ਇਸ ਵੀ ਆਨਾ ਬਹਾਨਾ ਲੱਭਾਂ ਕੋਈ ਤੇ ਤੈਨੂੰ ਘਰੋਂ ਕੱਢਾਂ, ਹੁਣ ਤਾਂ ਤੂੰ ਜਮਾ ਪਸੰਦ ਨਹੀਂ ਹੈਗੀ। ਕਿਉਂ ਮਾਂ, ਕਿਉਂ ਭੈਣੇ, ਸਹੀ ਕਹਿ ਰਿਹਾ ਨਾ ਮੈਂ? ਇਹੀ ਸਕੀਮਾਂ ਲਾ ਰਹੇ ਸੀ ਨਾ ਤੁਸੀਂ?
ਬ- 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 ਬਾਵੇ ਪੁੱਤ, ਬ-
ਵੀਰੇ।
ਚੁੱਪ ਕਰ ਜਾ, ਚੁੱਪ। ਚੱਕੋ ਬੈਗ ਤੇ ਨਿਕਲੋ ਘਰੋਂ, ਕੋਈ ਲੋੜ ਨਹੀਂ ਮੈਨੂੰ ਤੁਹਾਡੀ। ਘਰ ਨੂੰ ਬਰਬਾਦ ਕਰਕੇ ਰੱਖਤਾ।
ਨਾ ਨਾ ਜੀ, ਐ ਕਾਹਨੂੰ ਕਹਿੰਦੇ ਹੋ? ਮੰਮੀ ਤੇ ਦੀਦੀ ਕਿਉਂ ਘਰ ਤੋਂ ਬਾਹਰ ਜਾਣਗੇ ਜੇ ਇਹਨਾਂ ਨੂੰ ਮੈਂ ਹੀ ਪਸੰਦ ਨਹੀਂ? ਮੈਂ ਹੀ ਵਗ ਜਾਂਦੀ ਹਾਂ।
ਨਾ ਕਰਨਾ, ਤੂੰ ਕਿਉਂ ਜਾਏਂਗੀ ਭਲਾ? ਉਹ ਤੂੰ ਤਾਂ ਆਪਣੀ ਥਾਂ ਤੇ ਸਹੀ ਐ, ਸੱਚੀ ਐ ਤੂੰ ਤਾਂ। ਝੂਠੇ ਤਾਂ ਇਹ ਦੋ ਨੇ ਜਿਨ੍ਹਾਂ ਨੇ ਮੇਰੇ ਕੰਨਾਂ 'ਚ ਤੇਰੇ ਪ੍ਰਤੀ ਜ਼ਹਿਰ ਘੋਲਿਆ, ਝੂਠ ਬੋਲਿਆ, ਤੇਰੇ ਪ੍ਰਤੀ ਭੜਕਾਇਆ ਮੈਨੂੰ।
ਬਾਵੇ ਪੁੱਤ।
ਬਸ ਕਰ ਮਾਂ, ਮੇਰੇ ਨਜ਼ਰਾਂ ਤੋਂ ਦੂਰ ਹੋ ਜਾ ਤੁਸੀਂ ਦੋਏ ਜਾਣੀਆਂ। ਮੈਂ ਤੁਹਾਡਾ ਚਿਹਰਾ ਵੀ ਦੇਖਣਾ ਪਸੰਦ ਨਹੀਂ ਕਰਦਾ।
ਬਾਵੇ ਪੁੱਤ, ਮੈਂ ਤਾਂ ਤੈਨੂੰ ਐ ਕਹਿੰਦੀ ਸੀ ਵੀ ਜੋ ਕੁਝ ਵੀ ਹੋਇਆ ਨਾ, ਉਹ ਜਾਣੇ ਅਣਜਾਣੇ ਵਿੱਚ ਹੀ ਹੋਇਆ ਤੇ ਬਸ ਪਤਾ ਹੀ ਨਹੀਂ ਕੀ ਹੋ ਗਿਆ ਸੀ ਦਿਮਾਗ ਨੂੰ। ਪੁੱਤ, ਜੇ ਵੱਡਿਆਂ ਤੋਂ ਗਲਤੀ ਹੁੰਦੀ ਹੈ ਨਾ, ਛੋਟੇ ਵੀ ਮਾਫ ਕਰ ਦਿੰਦੇ ਹੁੰਦੇ ਆ, ਤੇ ਤੂੰ ਆਪਣੀ ਮਾਂ ਨੂੰ ਮਾਫ ਨਹੀਂ ਕਰੇਂਗਾ?
ਹੂੰ। ਮੈਂ ਕੌਣ ਹੁੰਦਾ ਮਾਂ ਮਾਫ ਕਰਨ ਵਾਲਾ? ਜਿਹਦੀ ਤੁਸੀਂ ਜ਼ਿੰਦਗੀ ਬਰਬਾਦ ਕਰਨ ਲੱਗੇ ਸੀ ਨਾ, ਜਿਹਦੀਆਂ ਤੁਸੀਂ ਖੁਸ਼ੀਆਂ ਛੀਨਣ ਲੱਗੇ ਸੀਗੇ, ਮਾਫੀ ਉਹਦੇ ਕੋਲੋਂ ਮੰਗੋ, ਮੇਰੇ ਕੋਲੋਂ ਨਹੀਂ।
ਕਰਨਾ, ਸਾਨੂੰ ਦੋਹਾਂ ਨੂੰ ਮਾਫ ਕਰ ਦੇ।
ਨਾ ਨਾ ਮੰਮੀ ਜੀ, ਤੁਸੀਂ ਕਿਉਂ ਮਾਫੀ ਮੰਗ ਰਹੇ ਹੋ? ਤੁਸੀਂ ਸਾਡੇ ਤੋਂ ਵੱਡੇ ਹੋ, ਤੁਸੀਂ ਮਾਫੀ ਮੰਗਦੇ ਨਾ ਚੰਗੇ ਨਹੀਂ ਲੱਗਦੇ।
ਜਦੋਂ ਵੱਡੇ ਗਲਤੀ ਕਰ ਲੈਣ, ਛੋਟੇ ਸਮਝਾਉਂਦੇ ਹੁੰਦੇ ਆ। ਬਸ ਜਿਹੜੀ ਗਲਤੀ ਮੇਰੇ ਤੋਂ ਹੋਈ ਹੈ ਨਾ, ਉਹ ਅੱਗੇ ਵਾਸਤੇ ਕਿਸੇ ਵੀ ਕਿਸੇ ਵੀ ਤਰ੍ਹਾਂ ਨਹੀਂ ਹੁੰਦੀ ਮੇਰੇ ਤੋਂ, ਨਾ ਤੇ ਮਾਂ ਨਾ ਮੇਰੀ ਧੀ ਤੋਂ।
ਹਾਂ ਭਾਬੀ, ਮੈਨੂੰ ਵੀ ਮਾਫ ਕਰ ਦਿਓ ਤੁਸੀਂ, ਸਾਡੇ ਤੋਂ ਜਾਣੇ ਅਣਜਾਣੇ ਚ ਗਲਤੀ ਹੋ ਗਈ।
ਕੋਈ ਨਾ ਦੀਦੀ।
ਅਸੀਂ ਬਹੁਤ ਸ਼ਰਮਿੰਦਾ ਆਪਦੀ ਗਲਤੀ ਤੇ।
ਦੀਦੀ, ਕੋਈ ਗੱਲ ਨਹੀਂ, ਘਰ 'ਚ ਤਾਂ ਨਾ ਲੜਾਈ ਝਗੜਾ ਹੁੰਦੀ ਰਹਿੰਦੀ ਆ।
ਪੁੱਤ, ਲੜਾਈ ਲੜਾਈ ਝਗੜਾ ਹੋਰ ਚੀਜ਼ ਹੈ ਤੇ ਆਪਣੀ ਨੂੰਹ ਤੇ ਚੋਰੀ ਦੇ ਇਲਜ਼ਾਮ ਲਾਉਣੇ, ਉਹ ਵੀ ਆਪ ਆਪ ਸੋਨਾ ਕੱਢ ਕੇ, ਇਹ ਹੋਰ ਚੀਜ਼ ਹੈ। ਮੈਂ ਮੈਂ ਤਾਂ ਤੇਰੇ ਨਾਲ ਨਜ਼ਰਾਂ ਵੀ ਨਹੀਂ ਮਿਲਾ ਸਕਦੀ।
ਕੋਈ ਗੱਲ ਨਹੀਂ ਮੰਮੀ ਜੀ, ਜੋ ਹੋ ਗਿਆ ਸੋ ਹੋ ਗਿਆ। ਤੁਹਾਨੂੰ ਆਪਦੀ ਗਲਤੀ ਦਾ ਪਛਤਾਵਾ ਨਾ, ਮੇਰੇ ਵਾਸਤੇ ਤਾਂ ਉਹੀ ਬਹੁਤ ਆ।
ਬਸ ਜੀ, ਹੁਣ ਤੁਸੀਂ ਵੀ ਮਾਫ ਕਰ ਦਿਓ, ਆਪਦਾ ਗੁੱਸਾ ਛੱਡ ਦਿਓ।
ਬਾਵੇ, ਮਾਫ ਕਰ ਦੇ ਪੁੱਤ।
ਕੋਈ ਨਾ ਮਾਂ।
ਕਰ ਦੋ ਵੀਰੇ ਮਾਫ, ਗਲਤੀ ਹੋ ਗਈ।
ਮਨ ਤੁਹਾਡੇ ਨਾਲ ਕੀ ਗੁੱਸਾ ਹੋ ਸਕਦਾ? ਹੁਣ ਮਨ ਤਾਂ ਬਸ ਇਹ ਚੀਜ਼ ਦਾ ਦੁੱਖ ਆ ਵੀ ਮੇਰੀ ਆਪਣੀ ਮਾਂ ਤੇ ਆਪਣੀ ਭੈਣ ਦੋ ਜਣੀਆਂ ਰਲ ਕੇ ਮੇਰੀ ਜ਼ਿੰਦਗੀ ਨੂੰ ਅੱਗ ਲਾਉਣ ਲੱਗੀਆਂ ਸੀ ਤੁਸੀਂ।
ਨਾ ਨਾ ਪੁੱਤ, ਬਸ ਤੈਨੂੰ ਕਿਹਾ ਨਾ ਮੈਂ ਜਾਣੇ ਅਣਜਾਣੇ ਚ ਗਲਤੀ ਹੋ ਗਈ, ਅੱਗੇ ਤੋਂ ਨਹੀਂ ਹੁੰਦੀ।
ਕੋਈ ਗੱਲ ਨੀ, ਜੋ ਹੋ ਗਿਆ ਸੋ ਹੋ ਗਿਆ। ਹੁਣ ਅੱਗੇ ਤੋਂ ਨਾ ਇੱਕ ਪਰਿਵਾਰ ਬਣ ਕੇ ਖੁਸ਼ੀ-ਖੁਸ਼ੀ ਰਹੋ।
ਸਹੀ ਗੱਲ ਹੈ।
ਹਾਂਜੀ, ਸਾਡੀ ਸਾਰੀ ਟੀਮ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਆ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਊਗੀ। ਜੇ ਤੁਹਾਨੂੰ ਵੀਡੀਓ ਸਾਡੀ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਵੀ ਕਰੋ, ਤੇ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਉਹ ਸਬਸਕ੍ਰਾਈਬ ਵੀ ਕਰ ਲਓ। ਤੁਸੀਂ ਬਸ ਸਾਨੂੰ ਐਵੇਂ ਹੀ ਪਿਆਰ ਦਿੰਦੇ ਰਹੋ ਤਾਂ ਤੁਹਾਡੇ ਵਾਸਤੇ ਅਸੀਂ ਨਵੀਆਂ ਤੋਂ ਨਵੀਆਂ ਵਧੀਆ ਤੋਂ ਵਧੀਆ ਸਿੱਖਿਆ ਵਾਲੇ ਵੀਡੀਓ ਲੈ ਕੇ ਆਉਂਦੇ ਰਹਾਂਗੇ।
ਐਕਟਿੰਗ ਦੱਸ ਦਿਓ ਕਿਹਦੀ ਵਧੀਆ ਲੱਗੀ। ਐਂਡ ਤੇ ਪਈਆਂ ਤਾਂ ਸਾਡੇ ਜੁੱਤੀਆਂ ਹੀ ਆ, ਹਰ ਵੀਡੀਓ 'ਚ ਜਿਵੇਂ ਪੈਂਦੀਆਂ ਹੁੰਦੀਆਂ, ਪਰ ਇਹ ਅਸਲੀਅਤ ਨਹੀਂ ਹੈਗੀ, ਇਹ ਸਿਰਫ ਐਂ ਹੀ ਅਸੀਂ ਵੀਡੀਓ ਬਣਾ ਲਈ ਆ।
ਐ ਨਹੀਂ ਬਣਾਉਂਦੇ, ਅਸੀਂ ਸਿੱਖਿਆ ਵਾਲੀ ਵੀਡੀਓ ਬਣਾਉਂਦੇ ਆ ਵੀ ਜੋ ਲੋਕ ਇਹ ਦੇਖ ਰਹੇ ਨੇ ਨਾ, ਉਹ ਬਿਲਕੁਲ ਵੀ ਨਾ ਐਵੇਂ ਕਰਨ।
ਬਿਲਕੁਲ।
ਮੜੀ ਤੁਸੀਂ
ਤੁਸੀਂ ਬੋਲੋ ਕੁਛ।
ਮੈਡਮ ਜੀ, ਇਹ ਜ਼ਰੂਰ ਦੱਸਣਾ ਲਾਈਕ ਔਰ ਕਮੈਂਟ ਕਰਕੇ ਵੀ ਐਕਟਿੰਗ ਕਿਹਦੀ ਬੈਸਟ ਲੱਗੀ ਹੈ, ਇਹ ਤਾਂ ਜ਼ਰੂਰ ਹੀ ਦੱਸਣਾ ਗਾਇਸ।
ਕਿਉਂਕਿ ਇਹਨਾਂ ਨੂੰ ਤਾਰੀਫ ਕਰਾਉਣ ਦਾ ਬਹੁਤ ਸ਼ੌਂਕ ਹੈ। ਲੋਕ ਇਹਨਾਂ ਦੇ ਜੁੱਤੀਆਂ ਜ਼ਿਆਦਾ ਪਾਉਂਦੇ ਨੇ ਵੀ ਇਹ ਚਾਹੁੰਦੇ ਨੇ ਵੀ ਸਾਨੂੰ ਮੇਰੀ ਤਾਰੀਫ ਵੀ ਕਰਿਆ ਕਰਨ।
ਗਾਲਾਂ ਨਹੀਂ ਕੱਢਣੀਆਂ ਬਈ।
ਬਾਵੇ ਬਾਈ।
ਬਾਜੀ, ਸਾਨੂੰ ਏਦਾਂ ਪਿਆਰ ਕਰਦੇ ਰਹੋ, ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਅਸੀਂ ਕਨਸੈਪਟ ਲੈ ਕੇ ਆਉਂਦੇ ਰਹਾਂਗੇ ਜੀ। ਧੰਨਵਾਦ ਸਾਰਿਆਂ ਦਾ।
ਬਾਬੇ ਦੀ ਦਾੜੀ ਦੀ ਜ਼ਰੂਰ ਸਿਫਤ ਕਰੋ।
ਤੇ ਬਾਕੀ ਜਿਹੜਾ ਸਾਡਾ ਕੈਮਰਾਮੈਨ ਆ ਉਹਦੀ ਵੀ ਤਾਰੀਫ ਕਰਦੇ ਵੀ ਵਧੀਆ ਕੰਮ ਕੀਤਾ ਉਹਨੇ।